ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਵੀਰਾਂ ਨੂੰ ਜੀ। ਭਰਾਵੋ, ਘੱਗਰ ਦਰਿਆ ਦੇ ਵਿੱਚ ਖੜਾਂਗਾ। ਅੱਜ ਜਿਹੜੀ ਮਿਤੀ ਹੋ ਗਈ ਅਠਾਰਾਂ ਜੁਲਾਈ ਦੋ ਹਜ਼ਾਰ ਚੌਵੀ। ਪਿਛਲੇ ਸਾਲ ਇਸੇ ਦਿਨ ਹੀ ਅਠਾਰਾਂ ਜੁਲਾਈ ਦੋ ਹਜ਼ਾਰ ਤੇਈ ਨੂੰ ਇਹ ਘੱਗਰ ਦਰਿਆ ਨੇ ਸਰਦੂਲਗੜ੍ਹ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀ, ਜਿਹੜਾ ਕਿ ਮੈਂ ਹੁਣ ਸਰਦੂਲਗੜ੍ਹ ਘੱਗਰ ਦਰਿਆ ਦੇ ਵਿੱਚ ਖੜ੍ਹਾ ਹਾਂ। ਅਠਾਰਾਂ ਜੁਲਾਈ ਦੋ ਹਜ਼ਾਰ ਤੇਈ ਨੂੰ ਪਿੰਡ ਫੂਸ ਮੰਡੀ ਦੇ ਕੋਲੋਂ ਬੰਨ੍ਹ ਖੁੱਲ੍ਹਿਆ, ਜਿਸ ਨੇ ਕਿ ਸਾਧੂ ਵਾਲਾ ਸਰਦੂਲਗੜ੍ਹ ਬਹੁਤ ਜ਼ਿਆਦਾ ਕਿਸਾਨਾਂ ਦੀ ਜ਼ਮੀਨ ਤਬਾਹ ਕੀਤੀ, ਹਜ਼ਾਰਾਂ ਏਕੜ ਫਸਲ ਬਰਬਾਦ ਕਰਤੀ ਸੀਗੀ ਅਤੇ ਘਰਾਂ ਦਾ ਨੁਕਸਾਨ ਕੀਤਾ, ਮੰਡੀ ਦਾ ਨੁਕਸਾਨ ਹੋਇਆ, ਦੁਕਾਨਾਂ ਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਅੱਜ ਇਹ ਬਿਲਕੁਲ ਗੋਡੇ ਗੋਡੇ ਪਾਣੀ ਹੈ, ਤਕਰੀਬਨ ਪਾਣੀ ਖੜ੍ਹਾ ਜਿਹੜਾ ਟੋਇਆਂ ਦੇ ਵਿੱਚ ਖੜ੍ਹਾ ਗਾ, ਬਾਕੀ ਇਹ ਸੁੱਕੀ ਪਈ ਆ ਸਾਰੀ। ਵੀ ਆਪਾਂ ਇਹੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਵੀ ਮੇਰਾ ਮਾਲਕਾ ਇਹਦੇ ਨੁਕਸਾਨ ਤੋਂ ਬਚਾਈ। ਇਹ ਪਤਾ ਨਹੀਂ ਕਿਹੜੇ ਸਾਲ ਕਹਿਰਬਾਨ ਹੋ ਜਾਂਦਾ, ਸਾਉਣ ਅਤੇ ਭਾਦੋ ਮਹੀਨੇ ਦੇ ਵਿੱਚ ਇਹ ਤਾਂ ਪੂਰਾ ਖਤਰਾ ਹੁੰਦਾ, ਜਿਹੜਾ ਕਿ ਹੁਣ ਸਾਡੇ ਪਿੰਡ ਵੱਲੋਂ ਵੀ ਪੂਰਾ ਪ੍ਰਬੰਧ ਕੀਤਾ ਗਿਆ, ਬੰਨ੍ਹ ਦੇ ਉੱਪਰ ਮਿੱਟੀ ਪਾਈ ਜਾਣੀ ਹੈ, ਪੂਰਾ ਪ੍ਰਬੰਧ ਕੀਤਾ ਜਾਣਾ। ਆਹ ਜਿਹੜੀਆਂ ਤੁਸੀਂ ਠੱਲਾਂ ਦੇਖ ਸਕਦੇ ਹੋ ਇੱਥੇ, ਇਹ ਪੁਰਾਣੇ ਸਮੇਂ ਦੀਆਂ ਠੱਲਾਂ ਲੱਗੀਆਂ ਨੇ, ਇੱਥੇ ਪਾਣੀ ਟੱਕਰ ਮਾਰਦਾ ਹੁੰਦਾ। ਇਹ ਜਿਹੜੀਆਂ ਟੁੱਟ ਚੁੱਕੀਆਂ, ਜਾਲ ਟੁੱਟ ਚੁੱਕਿਆ, ਠੱਲਾਂ ਡਿੱਗ ਚੁੱਕੀਆਂ ਨੇ, ਸਟੱਡ ਕਹਿ ਲਈਏ ਇਹਨਾਂ ਨੂੰ ਆਪਾਂ। ਇਹ ਪੁਰਾਣੇ ਸਮਿਆਂ ਦੇ ਵਿੱਚ ਲੱਗੀਆਂ ਸੀ। ਇੱਥੋਂ ਬਹੁਤ ਜ਼ਮੀਨ ਇਹ ਵੱਢ ਵੱਢ ਕੇ ਘੱਗਰ ਦਰਿਆ ਨੇ ਆਪਦੇ ਅੰਦਰ ਲਾ ਲਈ, ਕਿਸਾਨਾਂ ਦੀ ਜ਼ਮੀਨ ਆਪਦੇ ਅੰਦਰ ਰਲਾ ਲਈ। ਇੱਧਰਲੇ ਸਾਈਡ ਸਰਦੂਲੇ ਵਾਲਾ ਰਹਿ ਗਿਆ ਅਤੇ ਇੱਧਰ ਰਹਿ ਗਿਆ ਸਰਦੂਲਗੜ੍ਹ, ਅਤੇ ਬਹੁਤ ਜ਼ਿਆਦਾ ਇਹਨੇ ਜ਼ਮੀਨ ਜਿਹੜੀ ਆਪਸ ਦੇ ਘੇਰੇ ਦੇ ਵਿੱਚ ਲੈ ਲਈ। ਇਸ ਤਰ੍ਹਾਂ ਹੀ ਹੈ ਵੀ ਬਾਅਦ 'ਚ ਮੁਆਵਜ਼ੇ ਵੰਡਣ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂ ਨਾ ਆਪਾਂ ਇਹਦੀ ਪਹਿਲਾਂ ਹੀ ਬੰਨਾਂ ਦੀ ਗੌਰ ਕਰੀਏ, ਪਹਿਲੇ ਬੰਨਾਂ ਉੱਪਰ ਮਿੱਟੀ ਪਾਈਏ। ਉਦੋਂ ਪਹਿਲਾਂ ਖੁੱਲ੍ਹਿਆ ਸੀਗਾ ਪਿੰਡ ਰੋੜਕੀ ਬੰਨ੍ਹ, ਰੋੜਕੀ ਮਸਾਹ ਵਾਲਾ ਇੱਧਰ ਝੰਡਾ, ਉੱਧਰ ਵੀ ਤਬਾਹ ਕੀਤੇ, ਬਹੁਤ ਸਾਰਾ ਬਹੁਤ ਏਰੀਏ ਤਬਾਹ ਕੀਤੇ ਸੀਗੇ। ਅਤੇ ਜਾਂ ਆਪਾਂ ਗੱਲ ਕਰ ਲਈਏ ਸੰਨ ਦੋ ਹਜ਼ਾਰ ਦਸ ਦੇ ਵਿੱਚ ਵੀ ਘੱਗਰ ਦਰਿਆ ਨੇ ਬਹੁਤ ਤਬਾਹੀ ਠਾਹੀ ਸੀ ਸਰਦੂਲਗੜ੍ਹ ਦੇ ਵਿੱਚ, ਅਤੇ ਚੁਰਾਨਵੇਂ ਪਚਾਨਵੇਂ ਚੁਰਾਸੀ ਪਚਾਸੀ ਜਿਵੇਂ ਪੁਰਾਣੇ ਬਜ਼ੁਰਗ ਦੱਸਦੇ ਆ ਵੀ ਉਦੋਂ ਲਗਾਤਾਰ ਹੀ ਆਉਂਦੀ ਸੀ, ਆਏ ਸਾਲ ਆਉਂਦੀ ਸੀਗੀ। ਹੁਣ ਇਹ ਆਈ ਸੀ ਦੋ ਹਜ਼ਾਰ ਦਸ ਦੇ ਵਿੱਚ ਅਤੇ ਜਾਂ ਆਈ ਆ ਦੋ ਹਜ਼ਾਰ ਤੇਈ ਦੇ ਵਿੱਚ, ਅਤੇ ਅੱਜ ਇਹ ਸੁੱਕੀ ਪਈ ਹੈ। ਵੀ ਚਲੋ ਕੋਈ ਗੱਲ ਨਹੀਂ, ਜੇ ਇਹ 'ਚ ਚੱਲਦਾ ਪਾਣੀ ਦਸ ਪੰਦਰਾਂ ਫੁੱਟ ਚੱਲੀ ਜਾਵੇ, ਮੀਂਹਾਂ ਦਾ ਪਾਣੀ ਚੱਲੀ ਲੰਘਾ ਦਿੰਦੀ ਹੈ ਇਹ, ਵੀ ਜ਼ਿਆਦਾ ਪਾਣੀ ਨਾ ਆਵੇ, ਕਿਉਂਕਿ ਫਿਰ ਜ਼ਮੀਨਾਂ ਦਾ ਘਰਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਆਪਾਂ ਸਾਰੇ ਰਲ ਕੇ ਭਰਾ ਜਾਂ ਪ੍ਰਸ਼ਾਸਨ ਨੇ ਵੀ ਆਪਣੀ ਪਿਛਲੇ ਸਾਲ ਬਹੁਤ ਮਦਦ ਕੀਤੀ ਹੈ, ਬਹੁਤ ਜ਼ਿਆਦਾ ਮਦਦ ਕੀਤੀ ਪ੍ਰਸ਼ਾਸਨ ਭਰਾ ਵੀਰਾਂ ਨੇ ਵੀ, ਵੀ ਸਾਰਾ ਬੰਨ੍ਹ ਦੀ ਨਿਗਰਾਨੀ, ਜਿੱਥੇ ਤੇਲ ਦੀ ਲੋੜ ਸੀ ਤੇਲ ਦਿੱਤਾ, ਟਰੈਕਟਰਾਂ ਦੀ ਲੋੜ ਕਹਿੰਦੇ ਵੀ ਟਰੈਕਟਰਾਂ ਦੇ ਵਿੱਚ ਤੇਲ ਪਵਾਓ, ਕੁਛ ਵੀ ਕਰੋ ਹੈ ਨਾ, ਵੀ ਬੰਨ੍ਹ ਨਾ ਟੁੱਟਣ ਦਿਓ।
ਪਰ ਜਦੋਂ ਇਹ ਤਬਾਹੀ ਕਰਦਾ ਉਦੋਂ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਮਨਜ਼ੂਰ ਹੁੰਦਾ। ਜਿਵੇਂ ਫੂਸ ਮੰਡੀ ਕੋਲੇ ਬਹੁਤ ਜ਼ੋਰ ਲਾਇਆ ਸੀ, ਫਿਰ ਵੀ ਬੰਨ੍ਹ ਖੁੱਲ੍ਹ ਗਿਆ ਸੀ ਪਿੰਡ ਫੂਸ ਮੰਡੀ ਤੋਂ। ਇੱਥੇ ਜਿਹੜੀ ਇਹ ਚੌੜੀ ਪਈ ਹੈ ਘੱਗਰ, ਇਹ ਮੈਨੂੰ ਲੱਗਦਾ ਪੰਜ ਸੱਤ ਕਿੱਲਿਆਂ ਦੇ ਵਿੱਚ ਚੌੜੀ ਪਈ ਹੈ ਤਕਰੀਬਨ, ਇੱਧਰਲੇ ਸਿਰੇ ਤੋਂ ਉੱਧਰਲਾ ਸਿਰਾ, ਬਹੁਤ ਵੱਡਾ ਘੇਰਾ। ਜਦੋਂ ਇਹ ਭਰ ਜਾਂਦਾ, ਇੱਥੋਂ ਲੱਗਦਾ ਅਸਲ ਦਰਿਆ। ਦਰਿਆ ਤਾਂ ਇਹ ਇੱਥੋਂ ਲੱਗਦਾ, ਜੇ ਪੁਲ ਤੋਂ ਖੜ੍ਹ ਕੇ ਦੇਖੀਏ ਨਾ, ਉੱਥੇ ਤਾਂ ਇਹ ਬਹੁਤ ਭੀੜ ਹੈ, ਪਰ ਇੱਥੇ ਇਹ ਸਰਦੂਲੇ ਵਾਲਾ ਤੇ ਸਰਦੂਲਗੜ੍ਹ ਪਿੰਡ ਦੇ ਮੱਥੇ ਇੱਥੇ ਬਹੁਤ ਚੌੜਾ ਹੈਗਾ, ਇਹ ਬਹੁਤ ਜ਼ਿਆਦਾ ਚੌੜਾ, ਜਿਹੜਾ ਕਿ ਅੱਜ ਸੁੱਕੀ ਹਾਲਤ 'ਚ ਹੈ। ਤੇ ਮੇਰੀ ਪਿੰਡ ਵਾਲੇ ਵੀਰਾਂ ਨੂੰ ਵੀ ਬੇਨਤੀ ਆ, ਆਓ ਆਪਾਂ ਰਲ ਕੇ ਸਾਰੇ ਬੰਨ੍ਹ ਦੇ ਉੱਪਰ ਜਿੱਥੇ ਮਾੜਾ ਬੰਨ੍ਹ ਉਹਨੂੰ ਚੌੜਾ ਕਰੀਏ, ਜਿੱਥੇ ਕੋਈ ਹੋਰ ਮਿੱਟੀ ਦੀ ਪਾਉਣ ਦੀ ਲੋੜ ਉੱਚਾ ਕਰੀਏ, ਵੀ ਕਿਸੇ ਵੀਰ ਦਾ ਨੁਕਸਾਨ ਨਾ ਹੋਵੇ। ਬਾਅਦ 'ਚ ਕੁਛ ਨਹੀਂ ਬਣਦਾ, ਬਾਅਦ 'ਚ ਮੁਆਵਜ਼ੇ ਵੰਡਣ ਦਾ ਵੀ ਨਹੀਂ ਫਾਇਦਾ ਹੁੰਦਾ। ਕਿਉਂ ਨਾ ਸ਼ੁਰੂ 'ਚ ਹੀ ਥੋੜ੍ਹਾ ਬਹੁਤਾ ਪੈਸਾ ਬੰਨ੍ਹ ਦੇ ਉੱਪਰ ਲਾਇਆ ਜਾਵੇ। ਅੱਜ ਇਹਦੇ।